ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ ਹੁੰਦਲ ਤੇ ਮੇਰੇ ਨਾਲ ਸਹਿਯੋਗੀ ਸੱਜਣ ਦਿਲਬਾਗ ਸਿੰਘ ਜੀ ਰਾਣੇਵਾਲੀ। ਅਸੀਂ ਮੌਜੂਦ ਹਾਂ ਅੰਤਰਰਾਸ਼ਟਰੀ ਹਵਾਈ ਅੱਡਾ ਰਾਜਾਸਾਂਸੀ ਵਿਖੇ, ਜਿੱਥੇ ਕਿ ਬੀਤੀ ਰਾਤ ਕੁਝ ਅਫਵਾਹਾਂ ਫੈਲੀਆਂ ਸਨ ਕਿ ਅੰਤਰਰਾਸ਼ਟਰੀ ਹਵਾਈ ਅੱਡਾ ਰਾਜਾਸਾਂਸੀ ਤੇ ਇਹ ਛੇ ਜਾਂ ਦਸ ਡਰੋਨ ਜਿਨ੍ਹਾਂ ਨੇ ਹਮਲਾ ਕੀਤਾ ਹੈ, ਉਹਨਾਂ ਨੂੰ ਇਸ ਅਫਵਾਹ ਨੇ ਪੰਜਾਬ ਵਿੱਚ ਵੱਖ-ਵੱਖ ਦੇਸ਼ਾਂ ਵਿਦੇਸ਼ਾਂ 'ਚ ਰਹਿੰਦੇ ਸਾਡੇ ਪੰਜਾਬੀ ਲੋਕਾਂ ਦੇ ਮਨਾਂ 'ਚ ਬੜੀ ਸਹਿਮ ਦਾ ਮਾਹੌਲ ਪਾਇਆ ਗਿਆ ਸੀ।
ਆ ਚੱਲ।
ਅਸੀਂ ਇੱਥੇ ਮੌਜੂਦ ਹਾਂ, ਪਰ ਇੱਥੇ ਅਸੀਂ ਆ ਕੇ ਸਾਰਾ ਜਿਹੜਾ ਇਹਨਾਂ ਦੇ ਇੱਥੇ ਨਾਕਾਬੰਦੀ ਲੱਗੀ ਆ, ਪੁਲਿਸ ਅਧਿਕਾਰੀ ਨੇ ਇਹਨਾਂ ਨਾਲ ਗੱਲਬਾਤ ਕੀਤੀ ਆ। ਇਹਨਾਂ ਨੇ ਦੱਸਿਆ ਕਿ ਇੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ, ਬਲਕਿ ਇੰਨਾ ਕੁ ਜ਼ਰੂਰ ਹੈ ਕਿ ਇੱਥੇ ਹਰ ਇੱਕ ਗੱਡੀ, ਭਾਵੇਂ ਕੋਈ ਸਕੂਟਰ, ਮੋਟਰਸਾਈਕਲ, ਕਾਰ, ਇੱਥੋਂ ਤੱਕ ਕਿ ਜਿਹੜੇ ਸੀਆਈਐਸਐਫ ਦੇ ਜਵਾਨ ਨੇ ਜਾਂ ਪੰਜਾਬ ਪੁਲਿਸ ਦੇ ਜਵਾਨ ਨੇ ਜਾਂ ਜਿਹੜੇ ਅੰਦਰ ਡਿਊਟੀ ਕਰ ਰਹੇ ਨੇ ਏਅਰਪੋਰਟ ਦੇ ਅੰਦਰ ਸਫਾਈ ਸੇਵਕ ਜਾਂ ਹੋਰ, ਉਹਨਾਂ ਦੀ ਬੜੀ ਗੰਭੀਰਤਾ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਜਿਹੜੇ ਸੀਆਈਐਸਐਫ ਦੇ ਅਧਿਕਾਰੀ ਨੇ, ਉਹਨਾਂ ਦੇ I card we Punjab police ਦੇ ਅਧਿਕਾਰੀਆਂ ਵੱਲੋਂ ਚੈਕਿੰਗ ਕਰਕੇ ਬੜੀ ਗੰਭੀਰਤਾ ਨਾਲ ਜਾਂਚ ਕਰਕੇ ਫਿਰ ਅੱਗੇ ਜਾਣ ਦਿੱਤਾ ਜਾ ਰਿਹਾ ਹੈ। ਅਤੇ ਇਸ ਦੇ ਅੱਗੇ ਪਾਸੇ ਇੱਕ ਸੀਆਈਐਸਐਫ ਦਾ ਹੋਰ ਨਾਕਾ ਹੈ, ਜਿਹੜਾ ਕਿ ਫਿਰ ਦੁਬਾਰਾ ਚੈਕਿੰਗ ਕੀਤੀ ਜਾ ਰਹੀ ਹੈ। ਜਦੋਂ ਇੱਥੇ ਆਮ ਲੋਕਾਂ ਨਾਲ ਗੱਲਬਾਤ ਕੀਤੀ, ਕਿਉਂਕਿ ਅੱਜ ਐਤਵਾਰ ਹੈ ਔਰ ਐਤਵਾਰ ਨੂੰ ਗੁਰਦੁਆਰਾ ਸੰਤਸਰ ਏਅਰਪੋਰਟ, ਜੋ ਬਾਬਾ ਜਵੰਤ ਸਿੰਘ ਜੀ ਦਾ ਤਪ ਸਥਾਨ ਹੈ, ਜਿੱਥੇ ਕਿ ਸਾਡੇ ਇਲਾਕੇ 'ਚ ਕੀ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਵਿੱਚ ਬੜਾ ਉਤਸ਼ਾਹ ਹੈ, ਬੜੀ ਸ਼ਰਧਾ ਭਾਵਨਾ ਨਾਲ ਇੱਥੇ ਐਤਵਾਰ ਵਾਲੇ ਦਿਨ ਸੰਗਤਾਂ ਆਉਂਦੀਆਂ ਨੇ ਤੇ ਆ ਕੇ ਉੱਥੇ ਨਤਮਸਤਕ ਹੁੰਦੀਆਂ ਨੇ। ਪਰ ਇਸ ਕਾਰਨ ਇਲਾਕੇ ਦੇ ਸੰਗਤਾਂ ਵਿੱਚ ਬਹੁਤ ਰੋਸ ਵੀ ਪਾਇਆ ਜਾ ਰਿਹਾ ਹੈ, ਪਰ ਸੰਗਤਾਂ ਔਰ ਇਲਾਕੇ ਦੇ ਲੋਕ ਸਮਝ ਵੀ ਰਹੇ ਨੇ, ਕਿਉਂਕਿ ਦੇਸ਼ ਦੀ ਸਿਕਿਉਰਿਟੀ ਇਹ ਸਭ ਤੋਂ ਪਹਿਲਾਂ ਉਸ ਨੂੰ ਪਹਿਲ ਦੇਣੀ ਬਣਦੀ ਹੈ। ਇਸ ਕਰਕੇ ਗੁਰਦੁਆਰਾ ਸਾਹਿਬ, ਜੋ ਕਿ ਪਿਛਲੇ ਬੁੱਧਵਾਰ ਤੋਂ ਗੁਰਦੁਆਰਾ ਸਾਹਿਬ ਅੰਦਰ ਜਾਣ ਦੀ ਮਨਾਹੀ ਹੈ ਅਤੇ ਅਜੇ ਵੀ ਪੰਦਰਾਂ ਮਈ ਤੱਕ ਜਿਸ ਤਰ੍ਹਾਂ ਕਿ ਉਡਾਣਾਂ ਸਾਰੀਆਂ ਰੱਦ ਨੇ, ਇਸੇ ਤਰ੍ਹਾਂ ਹੀ ਗੁਰਦੁਆਰਾ ਸਾਹਿਬ ਅਤੇ ਹੋਰ ਅੰਦਰ ਜਾਣ ਦੀ ਬਿਲਕੁਲ ਮਨਾਹੀ ਹੈ। ਸਾਡੇ ਨਾਲ ਇੱਕ ਨੌਜਵਾਨ ਵੀਰ ਨੇ, ਇਹ ਏਅਰਪੋਰਟ ਦੇ ਬਾਹਰ ਇਹ ਇਹ ਵੀ ਖੜੇ ਸੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਜਿਸ ਤਰ੍ਹਾਂ ਅੱਜ ਐਤਵਾਰ ਆ ਜੀ, ਐਤਵਾਰ ਨੂੰ ਗੁਰਦੁਆਰਾ ਬਾਬਾ ਜਵੰਤ ਸਿੰਘ ਜੀ ਕੀ ਵਿਖੇ ਤੁਹਾਨੂੰ ਪਤਾ ਕਿ ਸੰਗਤਾਂ ਕਿਸ ਤਰ੍ਹਾਂ ਬੜੇ ਉਤਸ਼ਾਹ ਨਾਲ ਆਉਂਦੀਆਂ ਸੀ, ਸਵੇਰ ਤੋਂ ਆਉਂਦੀਆਂ ਸੀ, ਲੰਗਰ ਪਾਣੀ ਚੱਲਦੇ, ਸਮਾਗਮ ਚੱਲਦੇ।
ਜੀ
ਹਾਂਜੀ, ਤੁਸੀਂ ਇਹ ਤੁਸੀਂ ਕੀ ਕੰਮ ਕਰਦੇ ਜੀ?
ਜੀ। ਮੈਂ ਤੇ ਅੰਦਰ ਏਅਰਪੋਰਟ ਤੇ ਕੰਮ ਕਰਦਾ ਹਾਂ। ਬਾਕੀ ਸੰਗਤ ਨੂੰ ਬਹੁਤ ਦਿੱਕਤ ਆ ਰਹੀ ਹੈ ਅੱਜ, ਉਸ ਤਰ੍ਹਾਂ ਤੇ ਜੀ ਜੀ ਬਹੁਤ ਬਹੁਤ ਸੰਗਤ ਆਉਂਦੀ ਸੀ ਡੇਲੀ, ਤਕਰੀਬਨ ਐਤਵਾਰ ਸੰਡੇ ਨੂੰ ਤੇ ਬਹੁਤ ਜ਼ਿਆਦਾ ਸੰਗਤ ਆਉਂਦੀ ਸੀ ਸਵੇਰ ਦੇ ਟਾਈਮ।
ਕਿਉਂਕਿ ਫਿਰ ਤਾਂ ਤੁਸੀਂ ਹਰ ਐਤਵਾਰ ਵੇਂਹਦੇ ਹੋਣੇ ਨਾ ਕਿ ਇੱਥੇ ਕੰਮ ਕਰਦੇ ਕਰ।
ਹੁਣ ਅੱਜ ਦੇ ਬਿਲਕੁਲ ਮਾਹੌਲ ਜਿਹੜਾ ਉਹ ਗਰਮ ਹੋਣ ਦੇ ਕਰਕੇ ਸੰਗਤ ਜਿਹੜੀ ਆ ਅੰਦਰ ਨਹੀਂ ਜਾ ਰਹੀ, ਗੁਰਦੁਆਰਾ ਸਾਹਿਬ ਮੱਥਾ ਨਹੀਂ ਟੇਕ ਰਹੀ, ਦਿੱਕਤ ਆ ਰਹੀ ਹੈ। ਬਾਕੀ ਜੋ ਸਰਕਾਰਾਂ ਦਾ ਜੋ ਵੀ ਉਹਨਾਂ ਦਾ ਆਦਰ ਹੈ, ਜੋ ਵੀ ਉਹਨਾਂ ਦਾ ਆਰਡਰ ਹੈ, ਉਹ ਮੰਨਣਾ ਪਏਗਾ।
ਬਾਕੀ ਜਿਸ ਤਰ੍ਹਾਂ ਪਹਿਲਾਂ ਲੜਾਈ ਦਾ ਮਾਹੌਲ ਸੀ, ਹੁਣ ਲੜਾਈ ਬੰਦ ਹੋ ਗਈ ਆ, ਤੁਸੀਂ ਕੀ ਸਮਝਦੇ ਜੇ ਇੱਕ ਨੌਜਵਾਨ ਹੋਣ ਦੇ ਨਾਤੇ ਕਿ ਲੜਾਈ ਲੱਗਣੀ ਚਾਹੀਦੀ ਸੀ ਕਿ ਜਾਂ ਨਹੀਂ ਲੱਗਣੀ ਚਾਹੀਦੀ?
ਜੀ, ਜੀ। ਨਹੀਂ, ਲੜਾਈ ਨਹੀਂ ਲੱਗਣੀ ਚਾਹੀਦੀ, ਕਿਉਂਕਿ ਉਹਦੇ 'ਚ ਦੋਨਾਂ ਸਰਕਾਰਾਂ ਨੂੰ ਹੀ ਘਾਟਾ, ਦੋਨੇ ਦੇਸ਼ਾਂ ਨੂੰ ਘਾਟਾ ਹੈ, ਕਿਉਂਕਿ ਇਹ ਜਿਹੜੀ ਅਰਥ ਵਿਵਸਥਾ ਬਹੁਤ ਜ਼ਿਆਦਾ ਡਾਊਨ ਹੋ ਜਾਣੀ ਹੈ। ਜੇ ਡਾਊਨ ਹੁੰਦੀ ਹੈ ਤਾਂ ਉਹਦਾ ਸਾਰਾ ਭਾਰ ਜਨਤਾ ਤੇ ਪਏਗਾ। ਜੇ ਜਨਤਾ ਤੇ ਪੈਂਦਾ ਹੈ ਤੇ ਫਿਰ ਉਹਦੇ ਨਾਲ ਹਰ ਇੱਕ ਬੰਦਾ ਜਿਹੜਾ ਨਾਗਰਿਕ ਹੈ, ਉਹ ਪਰੇਸ਼ਾਨ ਜ਼ਰੂਰ ਹੋਏਗਾ।
ਏਅਰਪੋਰਟ ਰੋਡ ਦੇ ਬਾਹਰ ਅਜਨਾਲਾ ਅੰਮ੍ਰਿਤਸਰ ਮੁੱਖ ਮਾਰਗ ਰੋਡ ਤੇ ਇੱਕ ਛੋਟੀ ਜੀ ਦੁਕਾਨ ਆ, ਜਿੱਥੇ ਕਿ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਵਾ ਔਰ ਜਿੱਥੇ ਆਇਆ ਗਿਆ ਉੱਥੇ ਚਾਹ ਪਾਣੀ ਪੀਂਦਾ ਸੀ। ਉਹ ਛੋਟੇ ਜਿਹੇ ਦੁਕਾਨਦਾਰ ਦੇ ਜਿਹੜੇ ਉੱਥੇ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਆ। ਇਹ ਬਾਪੂ ਜੀ, ਜਿੱਦਣ ਦਾ ਇਹ ਜੰਗ ਦਾ ਮਾਹੌਲ ਚੱਲ ਰਿਹਾ, ਉਦੋਂ ਦਾ ਤੁਹਾਡਾ ਵੀ ਕਾਰੋਬਾਰ ਘਟਿਆ ਵਾ?
ਇਹ ਦੁਕਾਨ ਵਾਲਾ ਮੇਰਾ ਪਿੰਡ ਤੇ ਬਾਤ ਕਰਦਾ।
ਆ ਜਾ ਆ ਜਾ ਆ ਜਾ। ਅਸੀਂ ਮੌਜੂਦ ਹਾਂ ਏਅਰਪੋਰਟ ਰਾਜਾਸਾਂਸੀ ਦੇ ਮੇਨ ਗੇਟ ਤੇ। ਇੱਥੇ ਕਿ ਸਾਡੇ ਨਾਲ ਇੱਕ ਬਜ਼ੁਰਗ ਨੇ ਜੋ ਕਿ ਮਿਹਨਤ ਮਜ਼ਦੂਰੀ ਕਰਦੇ ਨੇ। ਇਹ ਬਾਪੂ ਜੀ, ਆਪਣਾ ਨਾਮ ਦੱਸਿਓ ਜੀ।
ਸਰਦਾਰ ਬਾਜ ਸਿੰਘ।
ਪਿੰਡ ਕਿਹੜਾ ਬਾਪੂ ਜੀ?
ਰਸਸੀ।
ਰਾਜਾਸਾਂਸੀ। ਬਾਪੂ ਜੀ, ਜਿਸ ਤਰ੍ਹਾਂ ਇੱਥੇ ਗੁਰਦੁਆਰਾ ਸਾਹਿਬ ਐਤਵਾਰ ਅੱਜ ਸੰਗਤਾਂ ਆਉਂਦੀਆਂ ਸੀ, ਹਾਂਜੀ, ਮੈਨੂੰ ਤੁਹਾਡਾ ਵੀ ਲੱਗ ਰਿਹਾ ਵੀ ਤੁਸੀਂ ਰੱਬ ਨੂੰ ਮੰਨਣ ਵਾਲੇ ਬੰਦੇ ਜੇ, ਹਾਂਜੀ, ਤੇ ਤੁਸੀਂ ਕੀ ਇਹ ਗੁਰਦੁਆਰਾ ਸਾਹਿਬ ਜਿਸ ਤਰ੍ਹਾਂ ਨਹੀਂ ਖੁੱਲਾ ਤੇ ਸੰਗਤਾਂ 'ਚ ਕਿਸ ਤਰ੍ਹਾਂ ਦਾ ਮਾਹੌਲ ਦਾ ਲੱਗ ਰਿਹਾ ਤੁਹਾਨੂੰ?
ਹਾਂਜੀ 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 ਹਾਂਜੀ। ਬਾਬਾ ਜੀ, ਜਿਹੜਾ ਸੰਗਤ ਸੀ ਨਾ, ਜਦੋਂ ਗੁਰਦੁਆਰਾ ਖੁੱਲ੍ਹਾ ਸੀ, ਉਹ ਪੰਜ ਤੋਂ ਬਾਰਾਂ ਗੁਰਦੁਆਰਾ ਹੁੰਦਾ ਸੀ। ਜਦੋਂ ਦਾ ਇਹ ਮਾਹੌਲ ਖਰਾਬ ਹੋਇਆ, ਉਦੋਂ ਦਾ ਗੁਰਦੁਆਰਾ ਨਾ ਬੰਦ ਕਰਾਤਾ।
ਗੁਰਦੁਆਰਾ ਸਾਹਿਬ ਜਦੋਂ ਚੱਲਦਾ ਸੀ ਤੇ ਐਤਵਾਰ ਵਾਲੇ ਦਿਨ ਇੱਥੇ ਕਿੰਨੀ ਰੌਣਕ ਲੱਗਦੀ ਸੀ?
ਰੌਣਕ ਬਾਬਾ ਜੀ ਬਹੁਤ ਵੱਡੀ ਲੱਗਦੀ ਸੀ। ਪੰਜ ਤੋਂ ਬਾਰਾਂ ਗੁਰਦੁਆਰਾ ਹੁੰਦਾ ਸੀ ਤੇ ਉਦੋਂ ਐਤਵਾਰ ਪੰਜ ਤੋਂ ਬਾਰਾਂ ਸੀ, ਅੱਗੇ ਫਿਰ ਪੰਜ ਤੋਂ ਨੌ ਸੀ।
ਇਹ ਬਾਪੂ ਜੀ, ਚਲੋ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨਾਲ ਵੀ ਗੱਲ ਹੋਈ ਆ, ਉਹਨਾਂ ਕਿਹਾ ਵੀ ਜੋ ਸਾਨੂੰ ਅਥਾਰਟੀ ਵੱਲੋਂ ਆਰਡਰ ਆਉਣਗੇ, ਅਸੀਂ ਦੇਸ਼ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਇਹ ਫੈਸਲਾ ਮਜਬੂਰਨ ਲੈਣਾ ਪਿਆ ਇਹਨਾਂ ਨੂੰ।
ਹਾਂਜੀ ਹਾਂਜੀ
ਪਰ ਜਿਸ ਤਰ੍ਹਾਂ ਤੁਸੀਂ ਇੱਥੇ ਰੋਜ਼ ਮਿਹਨਤ ਮਜ਼ਦੂਰੀ ਕਰਦੇ ਸੀ, ਕੰਮ ਕਰਦੇ ਸੀ, ਜਿੱਦਣ ਦਾ ਏਅਰਪੋਰਟ ਬੰਦ ਆ, ਕੀ ਤੁਹਾਡੇ ਕੰਮਕਾਰ ਤੇ ਪ੍ਰਭਾਵ ਪਿਆ?
ਹਾਂਜੀ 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 ਬਾਬਾ ਜੀ, ਬਹੁਤ ਪਿਆ ਬਾਬਾ ਜੀ। ਬਾਬਾ ਜੀ, ਆਪਾਂ ਲੈਂਦੇ ਵੀਹ ਰੁਪਏ, ਕਦੀ ਸਾਡੇ ਲੈਂਦੇ ਵੀਹ ਰੁਪਏ, ਤੇ ਹੁਣ ਅੱਜ ਤੁਰਦੇ ਫਿਰਦੇ ਰੁਪਈਆ ਕਦੇ ਦੋ ਸੌ ਡੇਢ ਸੌ ਬਣ ਜਾਂਦਾ ਮੇਰਾ।
ਜੇਕਰ ਦੇਸ਼ ਦੀ ਜਿਸ ਤਰ੍ਹਾਂ ਇਹ ਲੜਾਈ ਵੱਧ ਜਾਂਦੀ ਤੇ ਫਿਰ ਕੀ ਨੁਕਸਾਨ ਹੋਣਾ ਸੀ ਦੇਸ਼ ਦਾ?
ਹਾਂਜੀ
ਕਿਉਂਕਿ ਸਾਰੇ ਜਿਸ ਤਰ੍ਹਾਂ ਤੁਸੀਂ ਵੇਖਿਆ ਛੋਟੇ ਤੋਂ ਛੋਟਾ ਕਾਰੋਬਾਰ ਆ, ਇਹ ਸਾਰੋ ਕਾਰੋਬਾਰ ਬੰਦ ਹੋ ਸੀ।
ਹਾਂਜੀ ਹਾਂਜੀ। ਇਹ ਬਾਬਾ ਜੀ, ਇਹ ਗੁਰੂ ਦੀ ਕਿਰਪਾ ਹੈ, ਇੱਥੇ ਤੱਤੀ ਵਾਹ ਲੱਗਦੀ ਸੀ। ਜਦੋਂ ਦਾ ਇਹ ਏਅਰਪੋਰਟ ਜਦੋਂ ਦਾ ਇਹ ਏਅਰਪੋਰਟ ਚੱਲਿਆ, ਹਾਂਜੀ, ਇੱਥੇ ਮੇਲਾ ਬਹੁਤ ਵੱਡਾ, ਬਾਬਾ ਜੀ ਦੀ ਬਰਛੀ ਦੋ ਜੁਲਾਈ ਅਠਾਰਾਂ ਹਾੜ ਬੁੱਧਵਾਰ ਬਾਬਾ ਜੀ ਦੀ ਬਰਛੀ ਤਿਆਰ ਹੈ। ਗਾੜੀ ਬੁੱਧਵਾਰ ਚੌਦਾਂ ਤਰੀਕ ਦੀ ਸੰਗਰਾਂਦ ਆ, ਬਹੁਤ ਸੰਗਰਾਂਦ ਲੱਗਦੀ ਹੈ।
ਦਰਸ਼ਕੋ, ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਜਿਹੜੀਆਂ ਦੇਸ਼ਾਂ ਦੀਆਂ ਆਪਸੀ ਲੜਾਈਆਂ ਨੇ, ਆਪਸੀ ਜੰਗਾਂ ਨੇ, ਜਿੱਥੇ ਉਹਨਾਂ ਦਾ ਵੱਡੇ ਪੱਧਰ ਤੇ ਦੇਸ਼ ਨੂੰ, ਸੂਬੇ ਨੂੰ ਆਰਥਿਕ ਪੱਖੋਂ ਨੁਕਸਾਨ ਹੁੰਦਾ ਏ, ਇੱਕ ਛੋਟੇ ਤੋਂ ਛੋਟਾ ਇੱਕ ਮਿਹਨਤ ਮਜ਼ਦੂਰੀ ਕਰਨ ਵਾਲਾ ਰਿਕਸ਼ਾ ਚਾਲਕ ਇਹ ਦੋ ਚਾਰ ਪੰਜ ਦਿਨ ਦੀ ਲੜਾਈ ਦੇ ਨਾਲ ਉਹਦਾ ਵੀ ਕੰਮਕਾਰ ਪ੍ਰਭਾਵਿਤ ਹੋਇਆ ਏ। ਅਤੇ ਜਿਸ ਤਰ੍ਹਾਂ ਬਾਪੂ ਜੀ ਨੇ ਦੱਸਿਆ ਕਿ ਇੱਥੇ ਬਾਬਾ ਜਵੰਤ ਸਿੰਘ ਜੀ ਜਿਨ੍ਹਾਂ ਦਾ ਤਪ ਸਥਾਨ ਆ, ਉਹਨਾਂ ਤੇ ਇੱਥੋਂ ਦੇ ਲੋਕਾਂ ਨੂੰ ਇੰਨਾ ਭਰੋਸਾ ਏ, ਇੰਨਾ ਵਿਸ਼ਵਾਸ ਹੈ ਕਿ ਜੋ ਮਰਜ਼ੀ ਹੋ ਜਾਵੇ, ਏਅਰਪੋਰਟ ਰਾਜਾਸਾਂਸੀ ਅਤੇ ਜੋ ਆਸ-ਪਾਸ ਦੇ ਦਿਹਾਤੀ ਖੇਤਰ ਨੇ, ਇਹਨਾਂ ਨੂੰ ਤੱਤੀ ਵਾ ਵੀ ਨਹੀਂ ਲੱਗ ਸਕਦੀ। ਇਸ ਤਰ੍ਹਾਂ ਦਾ ਸਾਡੇ ਇਲਾਕੇ ਦੇ ਲੋਕਾਂ ਦਾ, ਸਾਡੇ ਲੋਕਾਂ ਦਾ ਬਾਬਾ ਜਵੰਤ ਸਿੰਘ ਜੀ ਤੇ ਪੂਰਨ ਭਰੋਸਾ ਹੈ। ਦਰਸ਼ਕੋ, ਜਿਸ ਤਰ੍ਹਾਂ ਕਿ ਤੁਸੀਂ ਵੇਖਿਆ ਕਿ ਅਸੀਂ ਵੱਖ-ਵੱਖ ਕੰਮਾਂ ਦੇ ਨਾਲ ਸੰਬੰਧਿਤ ਇੱਕ ਰਿਕਸ਼ੇ ਵਾਲੇ ਨਾਲ, ਇੱਕ ਅੰਦਰ ਜਿਹੜਾ ਜੌਬ ਕਰਦੇ ਸੀ ਉਹਨਾਂ ਨਾਲ, ਰਾਹਗੀਰ ਜਾਂਦੇ ਨਾਲ, ਵੱਖ-ਵੱਖ ਤਰ੍ਹਾਂ ਦੇ ਲੋਕਾਂ ਨਾਲ ਗੱਲਾਂ ਕਰਕੇ ਕਿ ਜੋ ਵੀ ਸਮਾਜ ਦਾ ਪੱਖ ਸੀ ਇਹ ਜੰਗਬੰਦੀ ਤੋਂ ਬਾਅਦ ਉਹ ਤੁਹਾਡੇ ਸਾਹਮਣੇ ਰੱਖਿਆ। ਹੁਣ ਸਾਡੇ ਨਾਲ ਇੱਕ ਹੋਰ ਕਸਬਾ ਰਾਜਾਸਾਂਸੀ ਦੇ ਕਾਰੋਬਾਰੀ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਜਿਸ ਦਿਨ ਦਾ ਇਹ ਜੰਗ ਚੱਲੀ ਆ ਉਦੋਂ ਦਾ ਇਹਨਾਂ ਦੇ ਕਾਰੋਬਾਰ ਤੇ ਕਿਸ ਤਰ੍ਹਾਂ ਦਾ ਪ੍ਰਭਾਵ ਪਿਆ ਤੇ ਕੀ ਕਹਿਣਾ ਚਾਹੁੰਦੇ ਨੇ।
ਪਹਿਲਾਂ ਤਾਂ ਸਭ ਤੋਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜੰਗ ਨਾਲ ਪ੍ਰਭਾਵਿਤ ਜੀ ਬਹੁਤ ਹੋਏ ਆ। ਚਾਰ ਦਿਨ ਜਿਹੜੀ ਜੰਗ ਚੱਲੀ ਆ, ਉਹਦੇ ਨਾਲ ਕਾਰੋਬਾਰ ਟੋਟਲੀ ਠੱਪ ਰਹੇ ਆ। ਤੇ ਮਤਲਬ ਕਿ ਲੋਕ ਅਸੀਂ ਵੇਖੇ ਆ, ਦਿਹਾੜੀਦਾਰ ਬੰਦੇ ਵੀ ਆ ਵੀ ਸਾਡਾ ਕੰਮ ਜਿੱਦਾਂ ਸੇਲ ਪਰਚੇਜ ਦਾ ਵਾ, ਕੋਈ ਇੱਕ ਗਾਹਕ ਕੋਈ ਮਤਲਬ ਕਿ ਨਾ ਮੋਟਰਸਾਈਕਲ ਵੇਚਣ ਨਾ ਕੋਈ ਖਰੀਦਣ ਵਾਸਤੇ ਕੋਈ ਆਇਆ ਵਾ। ਮਤਲਬ ਕਿ ਬਹੁਤ ਜਿਹੜਾ ਵਾ ਜੰਗਬੰਦੀ ਨਾਲ ਬਹੁਤ ਮੰਦਾ ਹਾਲ ਜਿਹੜਾ ਹੋਇਆ ਵਾ।
ਜਿਸ ਤਰ੍ਹਾਂ ਕਿ ਕੁਝ ਲੋਕ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਕਹੀ ਜਾਂਦੇ ਨੇ ਕਿ ਅਸੀਂ ਤੇ ਬਾਰਡਰਾਂ ਦੇ ਪਲੇ ਆ, ਸਾਨੂੰ ਕੋਈ ਪਰਵਾਹ ਨਹੀਂ ਜੀ, ਭਾਵੇਂ ਜੰਗ ਲੱਗ ਜੇ, ਉਹ ਤੁਸੀਂ ਕੀ ਕਹਿੰਦੇ ਜੇ? ਉਹ ਵਾਕਈ ਠੀਕ ਗੱਲ ਹੈ ਕਿ ਜਾਂ ਐਵੇਂ ਉਹ ਜਿਸ ਤਰ੍ਹਾਂ ਆਤੇ ਆ ਜੀ ਦੂਜਾ ਜੀ ਅਸੀਂ ਫੇਸਬੁੱਕ ਤੇ ਐਵੇਂ ਚੁੱਕੀ ਜਾਂਦੇ ਜਾਂ ਉਸ ਤਰ੍ਹਾਂ ਹੀ ਸਮਝਦੇ ਜੇ?
ਵੇਖੋ ਵੀਰ ਜੀ, ਇਹ ਇਹ 'ਚ ਤਾਂ ਕੁਛ ਬੰਦੇ ਇਹੋ ਜਿਹੇ ਆ ਜਿਹੜੇ ਸ਼ਰਾਰਤੀ ਅਨਸਰ ਆ, ਉਹ ਤੇ ਇਹੋ ਜਿਹੀਆਂ ਚੀਜ਼ਾਂ ਕਰਦੇ ਆ। ਤੇ ਜਿਨ੍ਹਾਂ ਨੇ ਜੰਗ ਹੰਢਾਈ ਆ, ਜਿਨ੍ਹਾਂ ਨੇ ਜੰਗ ਵੇਖੀ ਆ, ਉਹ ਤੇ ਇਹ ਚੀਜ਼ ਕਦੀ ਨਹੀਂ ਕਰਨਗੇ ਫੇਸਬੁੱਕ ਤੇ ਜਾਂ ਮੀਡੀਆ ਤੇ ਕਿਤੇ ਵੀ ਵੀ ਮਤਲਬ ਕਿ ਜੰਗ ਚੰਗੀ ਗੱਲ ਆ ਜਾਂ ਕਿਸ ਤਰ੍ਹਾਂ। ਹਾਂ, ਕੁਛ ਪਰਸੈਂਟ ਇਹ ਵੀ ਬੰਦੇ ਆ ਜਿਹੜੇ ਵਾਕਈ ਮਤਲਬ ਕਿ ਜਿਨ੍ਹਾਂ ਦੇ ਫੌਜੀ ਵੀਰ ਗਏ ਆ ਬਾਰਡਰਾਂ ਤੇ, ਉਹ ਵੀ ਲੜਨ ਮਰਨ ਲਈ ਜਿਹੜੀ ਆ ਦੇਸ਼ ਲਈ ਤਿਆਰ ਆ।
ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਅੱਜ ਐਤਵਾਰ ਆ, ਐਤਵਾਰ ਨੂੰ ਗੁਰਦੁਆਰਾ ਬਾਬਾ ਜਵੰਤ ਸਿੰਘ ਜੀ ਦਾ ਤਪ ਸਥਾਨ ਜਿੱਥੇ ਉੱਥੇ ਸੰਗਤਾਂ ਬੜੇ ਸ਼ਰਧਾ ਨਾਲ, ਪਿਆਰ ਨਾਲ ਨਤਮਸਤਕ ਹੁੰਦੀਆਂ ਨੇ, ਤੇ ਤੁਸੀਂ ਵੀ ਇੱਥੋਂ ਦੇ ਵਸਨੀਕ ਜੇ, ਤੁਸੀਂ ਕੀ ਵੇਖਿਆ ਵੀ ਅੱਜ ਜਿਸ ਤਰ੍ਹਾਂ ਉੱਥੇ ਗੁਰਦੁਆਰਾ ਸਾਹਿਬ ਬੰਦ ਹੋਣ ਨਾਲ ਕੋਈ ਸੰਗਤਾਂ 'ਚ ਮਾਯੂਸੀ ਸੀ ਜਾਂ ਸੰਗਤਾਂ ਦੇ ਉਤਸ਼ਾਹ 'ਚ ਘਾਟ ਸੀ?
ਨਹੀਂ, ਮਾਯੂਸੀ ਦੇ ਵੇਖੋ ਜੀ ਸੰਗਤਾਂ 'ਚ ਬਹੁਤ ਜ਼ਿਆਦਾ ਸੀ, ਕਿਉਂਕਿ ਐਤਵਾਰ ਸਾਢੇ ਪੰਜ ਤੋਂ ਸਾਢੇ ਅੱਠ ਸਵੇਰੇ ਜਿਹੜਾ ਵਾ ਗੁਰਦੁਆਰਾ ਸਾਹਿਬ ਲੋਕ ਦਰਸ਼ਨਾਂ ਨੂੰ ਜਾਂਦੇ ਸੀ, ਤੇ ਅੱਜ ਜੰਗਬੰਦੀ ਕਰਕੇ ਜਿਹੜਾ ਵਾ ਦਰਸ਼ਨ ਨਹੀਂ ਕਰਦੇ ਦਿੱਤੇ ਗਏ ਉਹਨਾਂ ਨੂੰ, ਤੇ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਸੰਗਤ ਜਿਹੜੀ ਨੇ ਵਾਪਸ ਆਈ ਆ।
ਤੇ ਚਲੋ ਠੀਕ ਆ, ਜਿਹੜੀ ਦੇਸ਼ ਦੀ ਮਤਲਬ ਕਿ ਪਹਿਲਾਂ ਸਿਕਿਉਰਿਟੀ ਜਿਹੜੀ ਵੇਖਣੀ ਚਾਹੀਦੀ ਆ, ਉਸ ਮੱਦੇਨਜ਼ਰ ਉਹਨਾਂ ਨੂੰ ਆਪਣਾ ਕੰਮ ਕਰਨਾ ਚਾਹੀਦਾ। ਪਰ ਜਦੋਂ ਵੀ ਇਹ ਮਾਹੌਲ ਠੀਕ ਹੁੰਦਾ ਵਾ ਤੇ ਮੈਂ ਪ੍ਰਸ਼ਾਸਨ ਨੂੰ ਇਹ ਰਿਕੁਐਸਟ ਕਰਾਂਗਾ ਵੀ ਸਭ ਤੋਂ ਪਹਿਲਾਂ ਜਾਂ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਲਈ ਗੁਰਦੁਆਰਾ ਸਾਹਿਬ ਖੋਲ੍ਹਿਆ ਜਾਵੇ ਤੇ ਸੰਗਤ ਨੂੰ ਦਰਸ਼ਨ ਕਰਨ ਜਾਣ ਦਿੱਤਾ ਜਾਵੇ ਅੰਦਰ।
ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਇਹ ਪਹਿਲਾਂ ਡੋਨਲਡ ਟਰੰਪ ਵੱਲੋਂ ਵੀ ਕਿਹਾ ਗਿਆ ਵੀ ਜੰਗ ਇਸ ਤਰ੍ਹਾਂ, ਮੁੜ ਕੇ ਦੋਵਾਂ ਦੇਸ਼ਾਂ ਦੇ ਵੱਲੋਂ ਹੀ ਆਫੀਸ਼ੀਅਲੀ ਤੌਰ ਤੇ ਇਹਦਾ ਐਲਾਨ ਹੋ ਗਿਆ ਵੀ ਜੰਗ ਰੁਕ ਗਈ ਹੈ, ਪਰ ਫਿਰ ਸ੍ਰੀਨਗਰ ਜਾਂ ਹੋਰ ਕਈ ਜਗ੍ਹਾ ਤੇ ਸੀਜ਼ਫਾਇਰ ਖੋਲ੍ਹਿਆ ਗਿਆ। ਤੁਸੀਂ ਕੀ ਸਮਝਦੇ ਜੇ ਪਾਕਿਸਤਾਨ ਤੇ ਇਹਨਾਂ ਪੂਰਨ ਵਿਸ਼ਵਾਸ ਕੀਤਾ ਜਾ ਸਕਦਾ?
ਨਹੀਂ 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 ਵੇਖੋ ਜੀ, ਉਹਨਾਂ ਦੇ ਵਿਸ਼ਵਾਸ ਜਿਹੜਾ ਬਿਲਕੁਲ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਿਹੜੀ ਉੱਥੋਂ ਦੀ ਸਰਕਾਰ ਆ ਉਹਨਾਂ ਦੇ ਆਪਣੇ ਹੱਥ ਵੱਸ ਕੋਈ ਨਹੀਂ ਆ। ਉੱਥੋਂ ਦੀ ਜਿਹੜੀ ਫੌਜ ਆ, ਅੱਤਵਾਦ ਸਿਸਟਮ ਆ, ਸਾਰਾ ਉਹਨਾਂ ਦੇ ਅੰਡਰ ਚੱਲਦਾ ਵਾ, ਉਹ ਸਰਕਾਰ ਨੂੰ ਉੱਥੇ ਮੰਨਦੇ ਹੀ ਨਹੀਂ ਆ। ਇਸ ਕਰਕੇ ਵਿਸ਼ਵਾਸ ਵਾਲੀ ਤੇ ਗੱਲ ਹੀ ਨਹੀਂ ਬਣਦੀ ਕੋਈ।
ਜਿਸ ਤਰ੍ਹਾਂ ਕਿ ਅਸੀਂ ਵੱਖ-ਵੱਖ ਪੇਸ਼ਿਆਂ ਨਾਲ ਸੰਬੰਧਿਤ ਲੋਕਾਂ ਨਾਲ ਗੱਲ ਕਰ ਰਹੇ ਹਾਂ, ਅਸੀਂ ਏਅਰਪੋਰਟ ਰਾਜਾਸਾਂਸੀ ਦੇ ਜਿਹੜਾ ਕਸਬਾ ਰਾਜਾਸਾਂਸੀ ਇੱਥੇ ਮੌਜੂਦ ਸੀ, ਇੱਕ ਵਕੀਲ ਸਾਹਿਬ ਨੇ ਇਹ ਮਿਲੇ ਨੇ, ਇਹਨਾਂ ਨਾਲ ਅਸੀਂ ਸੋਚਿਆ ਕਿ ਇਹਨਾਂ ਨਾਲ ਵੀ ਗੱਲਬਾਤ ਕੀਤੀ ਜਾ ਸਕੇ, ਕਿਉਂਕਿ ਇਹ ਕਾਨੂੰਨਨ ਤੌਰ ਤੇ ਵੀ ਇਸ ਨੂੰ ਸਹੀ ਤਰੀਕੇ ਨਾਲ ਦੱਸ ਸਕਦੇ ਨੇ। ਹਾਂਜੀ ਸਰ, ਆਪਣਾ ਨਾਮ ਦੱਸ ਕੇ ਦੱਸੋ।
हाँ, मैं जयंत नाथ शर्मा, वकील, जिला कचहरी अमृतसर और अजनाला कोर्ट में प्रैक्टिस करता हूँ।
ਸਰ, ਜਿਸ ਤਰ੍ਹਾਂ ਕਿ ਜਿਸ ਤਰ੍ਹਾਂ ਇਹ ਲੜਾਈ ਚ ਹੋਈ ਆ ਭਾਰਤ ਪਾਕਿਸਤਾਨ ਦੀ ਆਪੂ ਵਿੱਚ, ਹਾਂਜੀ, ਇਹਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਜੇ?
हम्म हम्म हम्म।
ਕਿਉਂਕਿ ਕੁਝ ਲੋਕ ਕਹੀ ਜਾਂਦੇ ਨੇ ਕਿ ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਕੋਈ ਪਰਵਾਹ ਨਹੀਂ ਗੀ। ਤੇ ਤੁਸੀਂ ਇਹ ਆਰਥਿਕ ਪੱਖੋਂ ਜਾਂ ਵਿਕਾਸ ਪੱਖੋਂ ਕੋਈ ਸੂਬੇ ਤੇ ਕੋਈ ਪ੍ਰਭਾਵ ਪੈਂਦਾ ਵਾ?
पहले तो सबसे पहले तो ये लड़ाई हुई ही नहीं है शुरू, ये तो झड़प हो रहा था और इसका नाम दे रहे हैं कि जंगबंदी। हर दिन कोई अर्शदीप मर रहा है, कोई सरबजीत मर रहा है, कोई कोई मर रहा है, कोई कोई मर रहा है। डेली डेड बॉडी जो है जम्मू कश्मीर से और भारत के विभिन्न सीमाई इलाकों से जो आता था, और ये मौका मिला था इंडिया को कि ये आतंकवादी गिरोह जो है और पाकिस्तान सरकार को ये मौका मिला था कि ये सबक सिखाएं, लेकिन ये दो दिन के बाद जो है ये, ये, ये जंगबंदी हो गया। भारत की आर्थिक स्थिति आज के दिन में बहुत बढ़िया है। पाकिस्तान का जो है छवि जो है पूरा विश्व में एक आतंकवादी देश के रूप में निभरी है और भारत सरकार को काफ़ी जन समर्थन भी मिल रहा था, मोर्चे भी पुटे गए थे, ब्लैक आउट भी हो रहा था, जनता भी काफ़ी जागरूक और अवेयर हुई थी। चलो एकदम से जंगबंदी नहीं होना था, इसको जो है थोड़ा सा खींच के पंद्रह बीस दिन ले जाके तो आर्थिक तौर पर पाकिस्तान को बहुत कमज़ोर किया जा सकता था। भारत का एक जहाज़ को किडनैप करके ले गए तो उन्होंने पांच आतंकवादियों को छुड़ा कर ले गया, लेकिन हमारी सरकार बिल्कुल निकम्मी साबित हुई है। जब पाकिस्तान सरकार झुकने लगी तो कोई डिमांड नहीं रखा कि जो आतंकवादी संगठन है, जो बहुत सारे आतंकवादी जो पाकिस्तान में पनाह लिए हैं, उसको भारत सरकार को जो है हैंड ओवर करो।
ਜਿਸ ਤਰ੍ਹਾਂ ਸ਼ਰਮਾ ਜੀ ਇਹ ਸ਼ਰਤਾਂ ਰੱਖੀਆਂ ਗਈਆਂ ਨੇ ਕਿ ਭਾਰਤ ਪਾਕਿਸਤਾਨ ਦਾ ਜੋ ਇੰਪੋਰਟ ਐਕਸਪੋਰਟ ਦਾ ਜੋ ਥੋੜਾ ਬਹੁਤਾ ਪਹਿਲਾਂ ਚੱਲਦਾ ਸੀ ਉਹ ਵੀ ਬੰਦ ਕੀਤਾ ਗਿਆ ਵਾ, ਕਰਤਾਰਪੁਰ ਲਾਂਘਾ ਇਹ ਵੀ ਅਜੇ ਅਜੇ ਹੁਕਮਾਂ ਤੱਕ ਬੰਦ ਕੀਤਾ ਗਿਆ ਵਾ, ਇਹ ਤੁਸੀਂ ਕੀ ਇਹਨੂੰ ਕੀ ਸਮਝਦੇ ਜੀ?
हम्म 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 हम्म। नहीं, ये तो चीज़ जो है आम जनता जो है, ये आम जनता को तो नुकसान हो रहा है, सांस्कृतिक तौर पर, आर्थिक तौर पर उस बंद से तो काफ़ी नुकसान है।
क्योंकि एक ही पंजाब का वो लहंदा पंजाब है, हमारा चढ़ता पंजाब है, तो बिजनेस, व्यापार, खान पान, रहन सहन काफ़ी मिलता है। लेकिन इस बात को हम लोग समझ रहे हैं, पाकिस्तान की सरकार जो है वो बिल्कुल निकम्मी है, क्योंकि वो आतंकवादियों के अंदर रह के काम कर रही है। और
ਜਿਸ ਤਰ੍ਹਾਂ ਜ਼ਿਆਦਾਤਰ ਅਸੀਂ ਸੁਣਨ ਚ ਆਇਆ ਵਾ ਕਿ ਜਿਹੜੀ ਪਾਕਿਸਤਾਨ ਦੀ ਸਰਕਾਰ ਆ, ਉਹਦਾ ਆਪਣੀ ਫੌਜ ਤੇ ਕੰਟਰੋਲ ਨਹੀਂਗਾ, ਤੇ ਜੇਕਰ ਉੱਥੋਂ ਦੀ ਜਿਹੜੀ ਸਰਕਾਰ ਆ, ਗ੍ਰਹਿ ਵਿਭਾਗ ਆ, ਉਹਨਾਂ ਦਾ ਕੰਟਰੋਲ ਹੀ ਨਹੀਂ, ਆਪਾਂ ਉਸ ਦੇਸ਼ ਬਾਰੇ ਆਪਾਂ ਕਿਸ ਤਰ੍ਹਾਂ ਭਰੋਸਾ ਕਰ ਸਕਦੇ ਹਾਂ?
हम्म हाँ, इसीलिए भरोसा का बिल्कुल काबू नहीं, मतलब वो काबिल नहीं है। तो मौका तो मिला था, भारत सरकार को मिला था। एक कपड़ा हम खरीदने जाते हैं तो उस कपड़ा को भी जो है चार बार परख कर देखते हैं कि ठीक है कि नहीं। लेकिन शाम तक जो है वो ड्रोन से हमला करते रहे और विभिन्न तरीके से मिसाइल छोड़ते रहे, तो शाम को एकदम से ट्रंप के हेठ ਥੱਲੇ आके तो हम जंगबंदी का ऐलान कर दिए। कुछ सोचने का मौका देना चाहिए था, लोगों के सलाह लिया जाना चाहिए था कि क्या है। ठीक है, जंग जो है उससे किसी का फ़ायदा नहीं होता, नुकसान ही होता है। लेकिन रोज़ रोज़ का जो रंडी रोना जो है, विधवा विलाप जो है रोज़ हो रहा है, रोज़ कोई ना कोई बंदा मर रहा है। ये भारत सरकार को एक मौका मिला था कि इस पर सख्त रुख अख्तियार करके और पाकिस्तान के सैनिक शासन और वहाँ की सरकार को जो है सबक सिखाया जा सकता है। यहाँ पर भारत सरकार से एक चूक हुई है।
ਦਰਸ਼ਕੋ, ਤੁਸੀਂ ਵੇਖਿਆ ਕਿ ਅਸੀਂ ਵੱਖ-ਵੱਖ ਤਰ੍ਹਾਂ ਦੇ ਪੇਸ਼ਿਆਂ ਨਾਲ ਸੰਬੰਧਿਤ, ਕੰਮਕਾਜ ਵਾਲੇ ਸੰਬੰਧਿਤ ਲੋਕਾਂ ਨਾਲ ਗੱਲਬਾਤ ਕੀਤੀ ਆ। ਸਾਰਿਆਂ ਨੇ ਆਪਣੀ ਵੱਖ-ਵੱਖ ਤਰ੍ਹਾਂ ਦੀ ਰਾਏ ਦਿੱਤੀ ਆ, ਪਰ ਅਸੀਂ ਅਜੇ ਵੀ ਜਿਸ ਕਿਉਂਕਿ ਅਸੀਂ ਆਪਣੇ ਅ, ਅਦਾਰੇ ਨਾਲ ਸੰਬੰਧਿਤ, ਮੀਡੀਆ ਹਾਊਸਸ ਨਾਲ ਸੰਬੰਧਿਤ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਕੋਈ ਵੀ ਜਿਸ ਤਰ੍ਹਾਂ ਰਾਤ ਦੀ ਅਫਵਾਹ ਫੈਲ ਗਈ ਸੀ ਕਿ ਇੱਥੇ ਜੀ।